ਵਧੀਆ ਜਿਹੜੇ ਆਪਣੇ ਜਿੱਦਾਂ ਕਿਸਮਤ ਹੋਵੇ, ਉਹ ਉਹਦੇ ਨਾਲ ਆਉਂਦਾ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਜੌਬ ਹੈ, ਖਾਸ ਕਰਕੇ ਸਰਕਾਰੀ, ਇਹਦੇ ਵਿੱਚ ਕੰਮ ਕਰਨਾ ਮੁਲਾਜ਼ਮ ਲਈ ਜਿੰਨਾ ਕੁ ਔਖਾ ਹੈ, ਇਹ ਮੁਲਾਜ਼ਮ ਨੂੰ ਹੀ ਪਤਾ, ਕਿਉਂਕਿ ਪੋਲੀਟੀਕਲ ਪ੍ਰੈਸ਼ਰ, ਸਰਕਾਰਾਂ ਦੇ ਪ੍ਰੈਸ਼ਰ, ਇਸ ਸਮੇਂ ਦੇ ਵਿੱਚ ਰਿਟਾਇਰਮੈਂਟ ਹੋਣਾ ਐਸੀ ਲਾਜ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆਂ, ਮੇਰਾ ਮਾਥੇ ਛਤਰ ਧਰੇ। ਇਹ ਉਹੀ ਹੋ ਸਕਦਾ ਜਿਸ ਤੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਹੱਥ ਹੈ। ਸੋ ਅੱਜ ਸਾਡੇ ਸਟਾਫ ਮੈਂਬਰ ਹੀ ਨਹੀਂ, ਸਾਡੇ ਪਰਿਵਾਰਕ ਮੈਂਬਰ ਸ਼੍ਰੀ ਦਿਨੇਸ਼ ਕੁਮਾਰ ਜੀ ਰਿਟਾਇਰ ਹੋਏ ਨੇ ਔਰ ਇਹਨਾਂ ਦੀ ਰਿਟਾਇਰਮੈਂਟ ਤੋਂ ਬਹੁਤ ਕੁਝ ਸਿੱਖਿਆ ਅਸੀਂ ਵੀ। ਇਹ ਗਏ ਤੋਂ ਹੋ ਕੇ ਚਾਹੇ 5 ਸਾਲ, ਚਾਹੇ 2 ਸਾਲ, ਉਹ ਅੱਜ ਵੀ ਇੱਥੇ ਮੌਜੂਦ ਹੈ, ਕਿਉਂਕਿ ਇਸ ਦਫ਼ਤਰ ਦੇ ਨਾਲ ਉਹਨਾਂ ਦਾ ਮੋਹ ਪਿਆਰ, ਇਸ ਪਰਿਵਾਰ ਦੇ ਨਾਲ ਜਿਹੜਾ ਇੱਥੇ ਦਫ਼ਤਰ ਦਾ ਸਟਾਫ ਹੈ, ਤੇ ਇੰਸਪੈਕਟਰ ਸਾਹਿਬ ਸ਼੍ਰੀ ਦਿਨੇਸ਼ ਕੁਮਾਰ ਜੀ, ਤੇ ਇਹ ਵੀ ਇਸ ਤਰ੍ਹਾਂ ਹੀ ਸਾਡੇ ਨਾਲ ਜੁੜੇ ਰਹਿਣਗੇ। ਔਰ ਮੈਂ ਤਾਂ ਸਾਡੇ ਕਈ ਰਿਟਾਇਰਮੈਂਟ ਤੇ ਤਾਂ ਇੱਕ ਈਓ ਸਾਹਿਬ ਵੀ ਨਹੀਂ ਆਉਂਦੇ। ਅੱਜ ਦੇਖੋ ਸਾਡੇ 'ਚ ਦੋ ਈਓ ਸਾਡੇ ਬਿਰਾਜਮਾਨ ਨੇ, ਕਿਉਂਕਿ ਜਿਨ੍ਹਾਂ ਦੇ ਕੋਲ ਇਹਨਾਂ ਨੇ ਕੰਮ ਕੀਤਾ ਹੈ ਔਰ ਬਹੁਤ ਹੀ ਵਧੀਆ ਔਰ ਜਿਸ ਤਰ੍ਹਾਂ ਸੰਤੁਸ਼ਟੀ ਵਾਲਾ ਕੰਮ ਕੀਤਾ, ਤਦ ਹੀ ਇੰਨਾ ਸਮਾਂ। ਅੱਜ ਛੁੱਟੀ ਦਾ ਸੀਗਾ, ਸਾਨੂੰ ਕਨਫਿਊਜ਼ ਸੀਗਾ, ਸਾਨੂੰ ਕੁਝ ਪਤਾ ਨਹੀਂ ਸੀਗਾ। ਸਾਡੇ ਐਮਸੀ ਸਾਹਿਬ ਮਨੀਸ਼ ਕੁਮਾਰ ਜੀ, ਉਹਨਾਂ ਤੋਂ ਸਵੇਰੇ ਪਤਾ ਲੱਗਾ 11:30 ਵਜੇ, 11 ਵਜੇ ਕਿ ਅੱਜ ਰਿਟਾਇਰਮੈਂਟ ਹੈ। ਉਹ ਛੁੱਟੀ ਦੇ ਨਾਲ ਕੋਈ ਸਾਡਾ ਸਾਰਿਆਂ ਦਾ ਤਾਲਮੇਲ ਨਹੀਂ ਬਣ ਸਕਿਆ। ਸੋ ਸਾਡਾ ਜਿਹੜਾ ਸਟਾਫ ਹੈ, ਇਹਨਾਂ ਨੂੰ ਨਾਲ ਸ਼ੁਭਕਾਮਨਾਵਾਂ ਦਿੰਦਾ ਹੈ ਜਿਸ ਤਰ੍ਹਾਂ, ਔਰ ਪਰਿਵਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸਾਡਾ ਹੀਰਾ ਹੈ, ਜਿਸ ਤਰ੍ਹਾਂ ਅਸੀਂ ਸੰਭਾਲ ਕੇ ਰੱਖਿਆ, ਜਿੱਦਾਂ ਇਹਨੇ ਸਾਨੂੰ ਦਿਸ਼ਾ ਨਿਰਦੇਸ਼ ਜਾਂ ਸਾਡੇ ਨਾਲ ਇਹਨਾਂ ਦਾ ਪਿਆਰ ਬਣਿਆ ਰਿਹਾ, ਇਸ ਤਰ੍ਹਾਂ ਹੀ ਚਲੋ ਪਰਿਵਾਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੋਏਗਾ ਔਰ ਇਸ ਤੋਂ ਵੀ ਜ਼ਿਆਦਾ ਹੋਏ। ਔਰ ਈਓ ਸਾਹਿਬ ਦੋ ਨੇ, ਪ੍ਰਧਾਨ ਸਾਹਿਬ ਉਹਨਾਂ ਨੂੰ ਜ਼ਰੂਰੀ ਕੰਮ ਸੀ, ਚਲੇ ਗਏ, ਐਸਓ ਸਾਹਿਬ ਬੈਠੇ ਆ, ਐਮਸੀ ਸਾਹਿਬ ਬੈਠੇ ਆ, ਸਾਡੇ ਕੈਸ਼ੀਅਰ ਸਾਹਿਬ, ਅਕਾਊਂਟੈਂਟ ਸਾਹਿਬ ਬੈਠੇ ਆ, ਸਾਡੇ ਸ਼ੀਫ ਜੀ ਬੈਠੇ ਆ, ਸਾਰੇ ਸਾਡੇ ਸਟਾਫ ਮੈਂਬਰ ਲੇਡੀਜ਼ ਹੈ, ਸਾਰੇ ਬੈਠੇ ਆ। ਮੈਂ ਫਿਰ ਵੀ ਬੇਨਤੀ ਕਰਾਂਗਾ ਕਿ ਜੇ 2 ਸਾਲ ਜਿਸ ਤਰ੍ਹਾਂ ਸਰ ਜੀ ਵਾਧੇ ਹੁੰਦੇ, ਜੇ ਕਿਤੇ ਹੋ ਸਕੇ ਤੇ ਇਹਨਾਂ ਦਾ ਜ਼ਰੂਰ ਆਪਾਂ ਪ੍ਰਧਾਨ ਜੀ ਉਹਨਾਂ ਨੂੰ ਵੀ ਕਹਾਂਗੇ, ਐਮਸੀ ਸਾਹਿਬਾਨ, ਤੁਹਾਡੇ ਈਓ ਸਾਹਿਬ ਉਹਨਾਂ ਦੇ ਜਿੱਦਾਂ ਹੁੰਦਾ ਹੈ ਕਿ ਉਹ ਜੇ ਵੱਧ ਜਾਣ ਤੇ ਸਾਡੇ ਨਾਲ ਇਹਨਾਂ ਦਾ 2 ਸਾਲ ਦਾ ਸਮਾਂ ਜਿਹੜਾ ਇੱਥੇ ਹੋਰ ਗੁਜ਼ਰ ਜਾਏ ਤੇ ਇੱਕ ਭੋਗਪੁਰ ਨੂੰ ਵਧੀਆ ਇਮਾਨਦਾਰ ਅਫਸਰ ਜਿਹੜਾ ਹੋਰ ਸਾਨੂੰ ਫਿਰ ਸਾਡੇ ਕੋਲ 2 ਸਾਲ ਆ ਜਾਣ। ਸੋ ਅੱਜ ਦਾ ਜਿੱਥੇ ਖੁਸ਼ੀਆਂ ਦਾ ਦਿਨ ਹੈ, ਉੱਥੇ ਅੱਜ ਸਾਡੇ ਮਹਾਂਪੁਰਸ਼ ਰਹਿਬਰ ਜਿਹੜੇ ਹੈ ਸ਼ਹੀਦ ਊਧਮ ਸਿੰਘ ਜੀ, ਜਿਨ੍ਹਾਂ ਨੇ ਲੰਡਨ ਦੇ ਵਿੱਚ ਜਾ ਕਰਕੇ ਆਪਣੇ ਦੁਸ਼ਮਣਾਂ ਨੂੰ, ਜਿਹੜੇ ਇਸ ਦੇਸ਼ ਦੇ ਦੁਸ਼ਮਣਾਂ ਨੂੰ ਗੋਲੀ ਮਾਰੀ ਸੀ, ਸੋ ਉਹਨਾਂ ਦਾ ਵੀ ਅੱਜ ਸ਼ਹੀਦੀ ਦਿਨ ਹੈ। ਅਸੀਂ ਉਹਨਾਂ ਨੂੰ ਵੀ ਪ੍ਰਣਾਮ ਕਰਦੇ ਹਾਂ, ਕਿਉਂਕਿ ਇਕੱਠੇ ਹੋਏ ਹਾਂ, ਉਹਨਾਂ ਨੂੰ ਸ਼ਰਧਾ ਦੇ ਸੁਮਨ ਭੇਟ ਕਰਦੇ ਹਾਂ। ਉੱਥੇ ਹੀ ਇਸ ਪਰਿਵਾਰ ਨੂੰ ਔਰ ਅਸੀਂ ਆਪਣੇ ਦਫ਼ਤਰ ਵੱਲੋਂ ਔਰ ਸਾਰੇ ਸਟਾਫ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਆਪ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਕਿ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਰ ਤੁਸੀਂ ਕਰੋ। ਸੋ ਮੈਂ ਇੰਨੇ ਕੁ ਬੇਨਤੀਆਂ ਕਰਦਾ ਹੋਇਆ ਇੱਕ ਵਾਰ ਫਿਰ ਆਪ ਜੀ ਦਾ ਪਰਿਵਾਰ ਔਰ ਜੋ ਇਹਨਾਂ ਦੇ ਸਾਕ ਸੰਬੰਧੀ ਸੱਜਣ ਆਏ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਔਰ ਬੇਨਤੀ ਕਰਾਂਗਾ ਸਾਡੇ ਈਓ ਸਾਹਿਬ ਹੈ, ਉਹ ਪੂਰੇ ਆਪਣੇ ਧੰਨਵਾਦ ਕਰਦਾ। ਸੋ ਸਾਡੇ ਪੱਤਰਕਾਰ ਪੰਨੂ ਸਾਹਿਬ, ਸਾਡੇ ਸੰਤੋਸ਼ ਲਹਿਰ ਤੋਂ ਨੇ, ਆਪਣੇ ਪੰਨੂ ਨੇ, ਇਸ ਤਰ੍ਹਾਂ ਸਾਰੇ ਉਹ ਵੀ ਪਹੁੰਚੇ, ਉਹਨਾਂ ਦਾ ਵੀ ਇੱਥੇ ਜੀ ਆਇਆਂ, ਧੰਨਵਾਦ। ਸੋ ਇੰਨੇ ਬੇਨਤੀ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੈਂਟਰ ਇੰਸਪੈਕਟਰ, ਸਾਡੇ ਸੀਨੀਅਰ ਮੀਤ ਪ੍ਰਧਾਨ ਜੀ ਬੱਗਾ ਜੀ, ਈਓ ਸਾਹਿਬ, ਸੈਂਟਰ ਇੰਸਪੈਕਟਰ ਤੇ ਅਕਾਊਂਟੈਂਟ ਸਾਹਿਬ ਤੇ ਐਮਸੀ ਸਾਹਿਬ, ਸਾਰਿਆਂ ਦਾ ਇੱਥੇ ਆਉਣ ਤੇ ਮੈਂ ਜੀ ਆਇਆਂ ਆਖਦਾ। ਦਿਨੇਸ਼ ਕੁਮਾਰ ਜੀ ਨਾਲ ਮੇਰਾ ਤਕਰੀਬਨ ਜਿਹੜਾ ਨੌਕਰੀ ਦਾ ਸਫ਼ਰ ਹੈ, ਇਹ 1.5 ਕੁ ਸਾਲ ਰਿਹਾ ਹੈ। ਪਰ ਇੱਦਾਂ ਦਾ ਅਫਸਰ ਮੈਂ ਆਪਣੀ ਜ਼ਿੰਦਗੀ ਵਿੱਚ, ਮੈਨੂੰ ਮੇਰਾ ਖਿਆਲ 25 ਸਾਲ ਦੀ ਜੋਬ ਹੋ ਗਈ ਹੈ, ਇੱਦਾਂ ਦਾ ਅਫਸਰ ਮੈਂ ਨਹੀਂ ਦੇਖਿਆ। ਇਮਾਨਦਾਰ, ਬੇਹੱਦ ਇਮਾਨਦਾਰ, ਕਹਿ ਲਓ ਵੀ ਜਿਹੜੇ ਕੰਮ ਇੱਕ ਵਾਰੀ ਇਹਨਾਂ ਨੂੰ ਜਿਹੜਾ ਕੰਮ ਕਹਿ ਤਾ, ਇਹਨਾਂ ਨੇ ਕਰਕੇ ਆਉਣਾ, ਜੋ ਮਰਜ਼ੀ ਹੋਵੇ। ਇੱਦਾਂ ਦਾ ਅਫਸਰ ਮਿਲਣਾ ਨਹੀਂ। ਚਲੋ, ਜੇ ਤਾਂ ਇਹਨਾਂ ਦੇ 2 ਸਾਲ ਵੱਧੇ ਹੁੰਦੇ ਤਾਂ ਮੈਂ ਜ਼ਰੂਰ ਵਧਾ ਦੇਣੇ ਸੀ, ਪਰ ਇਹ ਸਰਕਾਰ ਦੇ ਹੱਥ ਹੈ, ਚਲੋ ਕੋਈ ਗੱਲ ਨਹੀਂ। ਬਾਕੀ ਇਹਨਾਂ ਦੀ ਜਿੰਨੀ ਵੀ ਆਪਣਾ ਅਦਾਇਗੀ ਹੈ, ਮੈਂ ਰਿਕੁਐਸਟ ਕਰਾਂਗਾ ਈਓ ਸਾਹਿਬ ਨੂੰ ਵੀ ਇਹਨਾਂ ਨੂੰ ਤੁਰੰਤ ਕਰ ਦੇਣ ਜੀ। ਤੇ ਜਦੋਂ ਵੀ ਦਿਨੇਸ਼ ਕੁਮਾਰ ਜੀ ਤੁਹਾਨੂੰ ਇਸ ਦਫ਼ਤਰ ਨਾਲ ਕੋਈ ਵੀ ਕੰਮ ਹੋਵੇ, ਬੇਝਿਜਕ ਤੁਸੀਂ ਆ ਸਕਦੇ ਹੋ। ਤੁਹਾਨੂੰ ਇੱਥੇ ਆਇਆਂ ਨੂੰ ਵਧੀਆ, ਦਫ਼ਤਰ ਦਾ ਤਾਲਮੇਲ ਸਾਡਾ ਵਧੀਆ ਹੈ। ਮਤਲਬ ਇੱਕ ਜਿਵੇਂ ਨਾ ਇੱਕ ਅੰਗ ਜਿਵੇਂ ਜੁਦਾ ਹੋ ਜਾਂਦਾ, ਉਹ ਸਾਨੂੰ ਮਹਿਸੂਸ ਹੋ ਰਿਹਾ। ਜਿਵੇਂ ਕਿਸੇ ਬੰਦੇ ਦਾ ਇੱਕ ਅੰਗ ਜੁਦਾ ਹੋ ਜਾਂਦਾ ਨਾ, ਉਹਨੂੰ ਮਹਿਸੂਸ ਹੁੰਦਾ, ਉਹ ਮਹਿਸੂਸ ਹੋ ਰਿਹਾ। ਚਲੋ, ਤੁਹਾਨੂੰ ਅੱਗੇ ਪਰਮਾਤਮਾ ਖੁਸ਼ੀਆਂ ਦੇਵੇ। ਤੁਸੀਂ ਬਥੇਰਾ ਟਾਈਮ ਜਿਹੜਾ ਨੌਕਰੀ ਨੂੰ ਦਿੱਤਾ। ਹੁਣ ਮੇਰੀ ਇਹ ਵੇ ਗੁਜ਼ਾਰਿਸ਼ ਵੀ ਤੁਸੀਂ ਆਪਣੀ ਫੈਮਿਲੀ ਨੂੰ ਟਾਈਮ ਦਿਓ, ਪਰ ਜਦੋਂ ਵੀ ਸਾਨੂੰ ਤੁਹਾਡੀ ਲੋੜ ਹੋਵੇ ਤੇ ਇੱਕ ਬੇਨਤੀ ਹੈ ਵੀ ਤੁਸੀਂ ਇਸ ਦਫ਼ਤਰ ਨੂੰ ਜ਼ਰੂਰ ਅਹਿਮੀਅਤ ਦੇਣੀ ਤੇ ਜ਼ਰੂਰ ਆਉਣਾ। ਧੰਨਵਾਦ।
ਦੇ ਮੌਕੇ ਤੇ ਸਾਰੇ ਸ਼ਹਿਰ ਦੇ ਪਤਵੰਤੇ ਸੱਜਣਾਂ ਦਾ ਇੱਥੇ ਆਉਣ ਤੇ ਮੈਂ ਸਵਾਗਤ ਕਰਦਾ। ਸਭ ਤੋਂ ਪਹਿਲਾਂ ਮੈਂ ਦੇਰੀ ਲਈ, ਮੇਰੇ ਖੁਦ ਦੀ ਦੇਰ ਨਾਲ ਪੁੱਜਣ ਲਈ ਮੈਂ ਮਾਫੀ ਮੰਗਦਾ, ਕਿਉਂਕਿ ਛੁੱਟੀ ਕਾਰਨ ਸਾਡੇ 'ਚ ਵੀ ਥੋੜ੍ਹੀ ਪ੍ਰੋਗਰਾਮ ਦੀ ਕਨਫਿਊਜ਼ਨ ਪੈਦਾ ਹੋ ਗਈ ਸੀ। ਮੇਰਾ ਦਿਨੇਸ਼ ਕੁਮਾਰ ਜੀ ਨਾਲ ਸੰਬੰਧ ਮੇਰੀ ਜੁਆਇਨਿੰਗ ਤੋਂ ਆ। ਮੇਰੀ ਜੁਆਇਨਿੰਗ ਜਿਵੇਂ ਸ਼ਾਮ 84 ਤੋਂ ਸੀ, ਇਹ ਉੱਥੇ ਹੀ ਮੈਨੂੰ ਮਤਲਬ ਕਿ ਸਭ ਤੋਂ ਪਹਿਲਾਂ ਮਿਲੇ ਸੀਗੇ। ਤੇ ਜੋ ਵੀ ਇਹਨਾਂ ਨੂੰ ਅੱਜ ਤੱਕ ਕੰਮ ਕੀਤਾ, ਮਤਲਬ ਕਿ ਯੈਸ, ਚਾਹੇ ਮਤਲਬ ਕਿ ਰਾਤੀ 12 ਵਜੇ ਫੋਨ ਕਰ ਲਓ, 10 ਵਜੇ ਫੋਨ ਕਰ ਲਓ, ਇਹਨਾਂ ਨੇ ਕਦੀ ਮਤਲਬ ਕਿ ਇੱਦਾਂ ਨਹੀਂ। ਇੱਕ ਵਾਰੀ ਅਗਲੇ ਬੰਦੇ ਨੂੰ ਕਹਿੰਦੇ ਹੋ ਜਾਊਗਾ ਕੰਮ, ਤੇ ਹੁੰਦਾ ਵੀ ਸੀਗਾ। ਕਈ ਵਾਰੀ ਸਾਡੇ ਤੇ ਵੀ ਪ੍ਰੈਸ਼ਰ ਹੁੰਦਾ ਆ, ਸਾਨੂੰ ਵੀ ਪਤਾ ਹੁੰਦਾ ਕਿ ਔਡ ਆਰ ਤੇ ਇਹਨਾਂ ਨੂੰ ਫੋਨ ਕਰਨਾ ਜਾਂ ਕੁਛ, ਅੱਗੋਂ ਬੰਦਾ ਜੇ ਕਹੇ ਨਹੀਂ, ਆਪਾਂ ਵੀ ਬਹਾਨੇ ਬਹੂਨੇ ਵਾਲਾ ਕੋਈ ਕੰਮ ਨਹੀਂ ਸੀਗਾ। ਹਮੇਸ਼ਾ ਹੀ ਇਹਨਾਂ ਨੇ ਇੱਕ ਸਕਾਰਾਤਮਕ ਪੋਜ਼ੀਟਿਵ ਸਾਨੂੰ ਜਵਾਬ ਦਿੱਤਾ ਮੈਨੂੰ, ਤੇ ਅੱਧੀ ਟੈਨਸ਼ਨਾਂ ਤਾਂ ਉੱਥੇ ਇਹਨਾਂ ਦੇ ਨਾਲ ਗੱਲ ਕਰਕੇ ਹੱਲ ਹੋ ਜਾਂਦੀਆਂ ਸੀਗੀਆਂ। ਯਾਰ ਬੰਦੇ ਨੂੰ ਫੋਨ ਕੀਤਾ, ਅੱਗੋਂ ਅਗਲੇ ਨੇ ਮਤਲਬ ਕਿ ਪੋਜ਼ੀਟਿਵ ਰਿਪਲਾਈ ਦਿੱਤਾ, ਕੰਮ ਤਾਂ ਚਲੋ ਹੁੰਦੇ ਰਹਿਣਗੇ, ਕੰਮ ਤਾਂ ਚਲੋ ਹੁੰਦੇ ਹੀ ਆ, ਕੰਮ ਤਾਂ ਕਦੀ ਰੁਕਦਾ ਨਹੀਂ ਹੈਗਾ। ਸੈਕੰਡਲੀ, ਇੰਨਾ ਟਾਈਮ ਅੱਜ ਜਿਵੇਂ ਇੱਕ ਸਕਸੈਸਫੁਲ ਬੇਦਾਗ ਸਰਵਿਸ ਕਰਕੇ ਰਿਟਾਇਰ ਹੋ ਰਹੇ ਜਿੱਦਾਂ, ਤੇ ਇਹ ਇੱਕ ਆਪਣੇ ਆਪ 'ਚ ਇੱਕ ਡਿਸਿਪਲਿਨ ਸ਼ੋਅ ਕਰਦਾ। ਕਈ ਵਾਰੀ ਧੁੰਦਾਂ ਪੈਂਦੀਆਂ ਹੁੰਦੀਆਂ, ਆਪਾਂ ਦੇਖਿਆ ਸਵੇਰੇ ਦਿਲ ਕਰਦਾ ਸਾਰਿਆਂ ਦਾ ਕਰਕੇ ਕੀ ਨਿਕਲਣਾ ਰਜਾਈ 'ਚੋਂ, ਛੱਡੋ ਪਰਾਂ ਯਾਰ ਕਿਹੜਾ ਜਾਏ, ਬਟ ਇੱਕ ਬੇਦਾਗ 100% ਅਟੈਂਡੈਂਸ ਇਹਨਾਂ ਦੀ, ਕਦੀ ਕੋਈ ਲਾਂਭਾ ਨਹੀਂ ਕਿ ਇਹ ਗੈਰ ਹਾਜ਼ਰ ਸੀ ਜਾਂ ਕੁਛ ਸੀਗੇ। ਉਹ ਵੀ ਇਹਨਾਂ ਨੇ ਮੇਰੇ ਖਿਆਲ ਮੋਟਰਸਾਈਕਲ 'ਤੇ ਇਹਨਾਂ ਨੇ ਸਰਵਿਸ ਕੀਤੀ ਜ਼ਿਆਦਾ, ਤੇ 20-25 ਕਿਲੋਮੀਟਰ ਦਾ ਸਫ਼ਰ ਰੋਜ਼ ਤੈਅ ਕਰਨਾ, ਚਾਹੇ ਧੁੰਦਾਂ ਹੋਣ ਜਾਂ ਬਾਰਿਸ਼ ਹੋਣ, ਕਦੀ ਵੀ ਇਹਨਾਂ ਨੇ ਸਾਨੂੰ ਮਤਲਬ ਕਿ ਪਿੱਠ ਨਹੀਂ ਦਿਖਾਈ। ਹਮੇਸ਼ਾ ਹੀ ਬਿਲਕੁਲ ਯੈਸ ਮੈਨ, ਜਿੱਦਾਂ ਸਾਨੂੰ ਮਤਲਬ ਕਿ ਔਰ ਸਾਡੇ ਤੇ ਜੋ ਵੀ ਕੰਮ ਇਹਨਾਂ ਨੇ ਸਾਨੂੰ ਕਦੀ ਮਤਲਬ ਕਿ ਸਾਡੀ 2 ਸਾਲਾਂ ਤੱਕ ਹੋਰ ਕੰਟੀਨਿਊ ਰਹੇ। ਵੱਧ ਤੋਂ ਵੱਧ ਆਪਾਂ ਤਾਂ ਇਹੀ ਕਹਿੰਦੇ ਆ ਕਿ ਜਿਸ ਕਿਸੇ ਵੀ ਚੈਨਲ ਰਾਹੀਂ, ਚਾਹੇ 2 ਸਾਲ ਐਕਸਟੈਂਸ਼ਨ ਜਾਂ ਕਿਸੇ ਹੋਰ ਫਾਰਮ ਨਾਲ ਆਪਾਂ ਇਹਨਾਂ ਨੂੰ ਰੱਖਣ ਲਈ ਜਾਂ ਇਹਨਾਂ ਨਾਲ ਕੰਟੀਨਿਊ ਕਰਨ ਲਈ ਆਪਾਂ ਤਿਆਰ ਆ, ਤੇ ਉਹਦੇ ਲਈ ਜੋ ਵੀ ਸਾਡੀ ਹੈਲਪ ਦੀ ਲੋੜ ਪਏਗੀ ਆਪਾਂ ਕਰਾਂਗੇ। ਤੇ ਬਾਕੀ ਸਾਡੇ ਲਾਇਕ ਕੋਈ ਵੀ ਦੁਨੀਆ ਦੀ ਸੇਵਾ ਹੋਏਗੀ, ਆਪਾਂ ਆਊਟ ਆਫ ਵੇ ਜਾ ਕੇ ਤੁਹਾਡਾ ਕੰਮ ਕਰਾਂਗੇ। ਵੀ ਜਦੋਂ ਮਰਜ਼ੀ ਸਾਨੂੰ ਕੰਟੈਕਟ ਕਰ ਸਕਦੇ ਹੋ, ਜ਼ਰੂਰੀ ਨਹੀਂ ਦਫ਼ਤਰੀ ਮਸਲੇ 'ਚ, ਕੋਈ ਹੋਰ ਪ੍ਰਾਈਵੇਟ ਜਾਂ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਹੋਵੇ, ਕਿਉਂਕਿ ਤੁਹਾਡੇ
ਜੀ ਨੇ ਕਿਹਾ, ਆਪ ਸਵਾਰੇ ਮੈਂ ਮਏ, ਮੈਂ ਮਿਲਿਆ ਸੋ ਕੋਏ, ਫਰੀਦਾ ਜੇ ਤੂੰ ਮੇਰਾ ਹੋਣਾ ਸਭ ਜਗ ਤੇਰਾ। ਕਿ ਜੇਕਰ ਅਸੀਂ ਉਸ ਪਰਮਾਤਮਾ ਤੋਂ ਡਰ ਕੇ ਰਹੀਏ ਤਾਂ ਸਾਡੇ ਕੋਲ ਚੰਗੇ ਕੰਮ ਹੀ ਹੁੰਦੇ ਆ, ਫਿਰ ਮਾੜੇ ਨਹੀਂ, ਉਹਦਾ ਡਰ ਰਵੇ। ਤੇ ਦਿਨੇਸ਼ ਜੀ ਨਾਲ ਮੇਰਾ ਕੋਈ 2 ਸਾਲ ਤੋਂ ਰਾਬਤਾ ਰਿਹਾ। ਜਿੱਦਾਂ ਨਪੋਲੀਅਨ ਦੇ ਕਿਹਾ ਸੀ ਕਿ ਇੰਪੋਸੀਬਲ ਸ਼ਬਦ ਜਿਹੜਾ ਮੂਰਖਾਂ ਦੀ ਡਿਕਸ਼ਨਰੀ 'ਚ ਹੁੰਦਾ, ਤੇ ਦਿਨੇਸ਼ ਜੀ ਦੇ ਨੋ ਸ਼ਬਦ ਜਿਹੜਾ ਆ ਨਾ, ਉਹ ਇਹਨਾਂ ਦੀ ਡਿਕਸ਼ਨਰੀ 'ਚ ਹੈ ਨਹੀਂ ਸੀ। ਜਿੱਦਾਂ ਭਾਜੀ ਹੁਣਾਂ ਦੱਸਿਆ ਕਿ ਜੈਸ ਹੀ, ਔਰ ਦੂਜਾ ਕਿਸੇ ਨੂੰ ਖੜੇ ਖੜੇ ਮੱਥੇ ਮਿਲਣਾ, ਅੱਧੀ ਸਮੱਸਿਆ ਤਾਂ ਉਦਾਂ ਹੀ ਹੱਲ ਹੋ ਜਾਂਦੀ। ਕਿ ਇਹਨਾਂ ਨੇ ਬੜੀ ਇਮਾਨਦਾਰੀ ਦੇ ਨਾਲ ਬੇਦਾਗ, ਜਿੱਦਾਂ ਬੱਗਾ ਜੀ ਨੇ ਦੱਸਿਆ ਕਿ ਅੱਜ ਸਰਵਿਸ ਸਰਕਾਰੀ ਕਰਨੀ ਜਿਹੜੀ ਆ ਉਹ ਔਖੀ ਆ। ਪੁਲਿਸ ਡਿਪਾਰਟਮੈਂਟ ਬਥੇਰੇ ਮੇਰੇ ਦੋਸਤ ਆ, ਜੇ ਉੱਥੇ 10 ਬੱਗਾ ਜੀ ਰਿਟਾਇਰਮੈਂਟ ਹੈ ਨਾ, 10 ਪ੍ਰੀ ਮੈਚੁਰ ਹੈ।
ਹੋਰ ਵੀ ਮਹਿਕਮੇ 'ਚ ਇੱਦਾਂ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰ ਮਹਿਕਮੇ ਦੇ ਵਿੱਚ ਮੁਲਾਜ਼ਮਾਂ ਦੀ ਘਾਟ ਆ। ਇੱਥੇ ਵੀ ਘਾਟ ਹੋਣੀ ਆ, ਪਰ ਤੁਹਾਡੇ ਵਰਗੇ ਦਲੇਰ ਅਫਸਰਾਂ ਨੇ ਕਿਸੇ ਨੂੰ ਕੋਈ ਆਂਚ ਨਹੀਂ ਦਿੱਤੀ ਸ਼ਹਿਰ ਵਾਸੀਆਂ ਨੂੰ। ਜੇ ਤੁਸੀਂ ਸਮਾਜ ਨੂੰ ਖੁਸ਼ ਰੱਖਿਆ ਤਾਂ ਸਰਕਾਰ ਨੂੰ ਖੁਸ਼ ਰੱਖਿਆ, ਭਾਵੇਂ ਥੋੜ੍ਹੇ ਸੀ ਤੁਹਾਡੇ ਕੋਲ ਮੁਲਾਜ਼ਮ, ਕਿ ਕਿਸੇ ਦੇ ਜਿੰਨੇ ਵੀ ਇੱਥੇ ਤੁਹਾਡਾ ਕਿਸੇ ਕੋਈ ਦੁਖੀ ਹੋਇਆ ਬੰਦਾ ਆਪਣੇ ਕਿਸੇ ਪ੍ਰੋਬਲਮ ਸਮੱਸਿਆ ਸੰਬੰਧੀ, ਤੇ ਤੁਸੀਂ ਉਹਦੀ ਬਾਂਹ ਫੜੀ ਆ। ਤੇ ਇਸ ਕਰਕੇ ਤੁਹਾਨੂੰ ਇਹ ਜਿਹੜਾ ਇੱਥੇ ਜਿੰਨਾ ਵੀ ਸਮਾਂ ਆ, ਭੋਗਪੁਰ ਵਾਸੀ ਜਿਹੜੇ ਆ ਉਹ ਸਦਾ ਹੀ ਯਾਦ ਕਰਨਗੇ ਕਿ ਇੱਕ ਵਧੀਆ ਅਫਸਰ। ਤੇ ਮੈਂ ਵੀ ਬੇਨਤੀ ਕਰਾਂਗਾ ਕਿਸੇ ਤਰ੍ਹਾਂ ਕੰਟਰੈਕਟ ਬੇਸ ਤੇ ਸਰਕਾਰੀ ਦਾ ਕਿ ਨਹੀਂ ਕਰਦਾ, ਕੋਈ ਹੋਰ ਤਰੀਕੇ ਹੈਗੇ ਆ ਬਹੁਤ ਕੁਝ, ਤੇ ਜੇ ਸਾਡੀਆਂ ਇਹ ਸੇਵਾਵਾਂ ਹੋਰ ਤੁਸੀਂ ਇੱਥੇ ਦੇ ਜਾਓ ਤੇ ਸਾਡੇ ਇੱਥੇ ਭੋਗਪੁਰ ਦੀ ਜਿਹੜੀ ਆ ਜਿਸ ਤਰ੍ਹਾਂ ਵਧੀਆ ਇੱਕ ਕਮੇਟੀ ਬਣੀ ਆ ਔਰ ਕੋਆਪਰੇਟਿਵ ਕਮੇਟੀ ਆਪਸ ਵਿੱਚ, ਤੇ ਉਹ ਤੁਹਾਡੇ ਸਹਿਯੋਗ ਦੇ ਨਾਲ ਹੋਰ ਵੀ ਵਧੀਆ ਅਫਸਰ ਆ, ਕਿਉਂਕਿ ਅਸੀਂ ਭਾਜੀ ਉਹਨਾਂ ਕੋਲ ਕਈ ਵਾਰੀ ਬੈਠੇ ਆ ਆ ਕੇ ਕਿ ਬੜੀ ਸਕਾਰਾਤਮਕ ਜਿਹੜੀਆਂ ਗੱਲਾਂ ਉਹ ਆ। ਸੋ ਸਾਨੂੰ ਤੇ ਇਹੋ ਹੀ ਆ ਖੁਸ਼ੀ ਕਿ ਸਾਡਾ ਭੋਗਪੁਰ ਜਿਹੜਾ ਦਿਨ ਦੁੱਗਣੀ ਤਰੱਕੀ ਕਰੇ ਔਰ ਤੁਹਾਡੇ ਵਰਗੇ ਅਫਸਰ ਸਾਨੂੰ ਮਿਲਣ ਤੇ ਸਾਡਾ ਦੇਸ਼ ਜਿਹੜਾ ਭੋਗਪੁਰ ਸ਼ਹਿਰ ਆ ਇੱਕ ਵਧੀਆ ਇੱਕ ਮਾਡਲ ਦਾ ਸ਼ਹਿਰ ਬਣ ਸਕਦਾ। ਹਾਂ, ਤੁਹਾਡੀਆਂ ਜਿਹੜੀਆਂ ਸੇਵਾਵਾਂ ਆ ਉਹਦਾ ਤੁਹਾਡੇ ਪਰਿਵਾਰ ਨੂੰ, ਤੁਹਾਨੂੰ, ਉਹ ਜਿਹੜੇ ਤੁਹਾਡੇ ਨਾਲ ਸਾਰੇ ਪਰਿਵਾਰ ਦੇ ਰਿਸ਼ਤੇਦਾਰ ਆਏ ਆ, ਸਾਰਿਆਂ ਨੂੰ ਜੀ ਆਇਆਂ ਕਹਿਣਾ ਤੇ ਪਰਮਾਤਮਾ ਅਗਾੜੀ ਅਰਦਾਸ ਕਰਦਾ ਕਿ ਇਹ ਇਨਸਾਨ ਨੂੰ ਹੋਰ ਤਰੱਕੀ ਬਖਸ਼ੇ ਔਰ ਸਮਾਜ ਸੇਵਾ ਦੇ ਵਿੱਚ ਵੀ ਆਪਣਾ ਹੱਥ ਵਟਾਵੇ। ਤੇ ਮੈਂ ਤੇ ਆਖਰ ਤੇ ਇਹ ਕਹੂੰਗਾ, ਡੋਲੀਂ ਨਾ ਘਬਰਾਈਂ ਨਾ, ਵਥ ਕੱਟੜਵਾਦ ਦੇ ਆਈਂ ਨਾ, ਗਲੀਆਂ ਵਿੱਚ ਚਾਨਣ ਹੋ ਜਾਊਗਾ, ਕਰਕੇ ਦੂਰ ਹਨੇਰਾ ਵੇ, ਸਾਨੂੰ ਬਹੁਤ ਹੈ ਮਾਣ ਤੇਰੇ ਪੰਜਾਬ ਦੇ ਬੱਬਰ ਸ਼ੇਰਾ।
ਇਹਨਾਂ ਦੀ ਰਿਟਾਇਰਮੈਂਟ ਤੇ ਬਹੁਤ ਬਹੁਤ ਮੁਬਾਰਕਾਂ ਜੀ, ਸ਼ੁਭਕਾਮਨਾਵਾਂ। ਇਹਨਾਂ ਦਾ ਜਿਹੜਾ ਸਫ਼ਰ ਆ, 16/11/1999 ਨੂੰ ਇਹਨਾਂ ਨੇ ਜੁਆਇਨ ਕੀਤਾ ਤੇ ਅੱਜ ਤੱਕ ਇਹਨਾਂ ਦੀ ਜਿਹੜੀ ਸਰਵਿਸ ਦਾ ਸਮਾਂ ਆ ਉਹ 26 ਸਾਲ 8 ਮਹੀਨੇ 15 ਦਿਨ। ਇੱਕ ਇੱਕ ਦਿਨ ਵੀ ਬੜਾ ਬੰਦੇ ਨੇ ਆਪਣਾ ਜਿਹੜਾ ਦੇਣਾ ਹੁੰਦਾ ਬੜੀ ਹਾਰਡ ਵਰਕ ਨਾਲ, ਕਾਫੀ ਕੀਮਤੀ ਮਤਲਬ ਕਿ ਦੇ ਦੇ ਕੇ 26 ਸਾਲ 8 ਮਹੀਨੇ 15 ਦਿਨ ਜੋ ਵੀ ਇਹਨਾਂ ਨੇ ਸਮਾਂ ਦਿੱਤਾ ਆ, ਤੇ ਬੜਾ ਮਤਲਬ ਕਿ ਕਰਮਾਂ ਭਾਗਾਂ ਵਾਲੇ ਆ ਜਿਹੜੇ ਮਤਲਬ ਆਪਣੀ ਪੂਰੀ ਬੇਦਾਗ। ਇੱਕ ਹੋਰ ਗੱਲ ਆ ਇਹਨਾਂ ਦੀ ਕਿ ਇਹਨਾਂ ਦਾ ਇਹ ਹੁਣ ਰੀਸੈਂਟਲੀ ਇੱਕ ਮਹੀਨੇ ਪਹਿਲਾਂ 15 ਕੁ ਦਿਨ ਦੀ ਛੁੱਟੀ ਲੈ ਕੇ ਗਏ ਸੀਗੇ, ਤੇ ਜੇ ਨਾ ਲੈ ਕੇ ਜਾਂਦੇ, ਅਸੀਂ ਅੱਜ ਇਹ ਬੜਾ ਫਖਰ ਮਹਿਸੂਸ ਕਰਦੇ ਹਾਂ ਕਿ ਇਹਨਾਂ ਦਾ ਬਾਕੀ ਸਰਟੀਫਿਕੇਟ ਵਗੈਰਾ ਵੀ ਰਿਟਾਇਰਮੈਂਟ ਤੋਂ ਪਹਿਲਾਂ ਹੀ ਇਹਨਾਂ ਨੂੰ ਪ੍ਰਾਪਤ ਅਸੀਂ ਕਰਕੇ ਦੇ ਚੁੱਕੇ ਹਾਂ, ਤੇ ਜਿਹੜੀ ਇਹਨਾਂ ਦੀ ਪੈਨਸ਼ਨ ਆ ਉਹ ਵੀ ਮੇਬੀ ਇੱਕ ਮਹੀਨੇ ਦੇ ਅੰਦਰ ਅੰਦਰ ਲੱਗ ਜਾਣੀ ਹੈ। ਤੇ ਸਾਡੇ ਵੱਲੋਂ ਸਾਰੇ ਪਰਿਵਾਰਕ ਮੈਂਬਰਾਂ ਨੂੰ ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਜੀ। ਧੰਨਵਾਦ।
ਜੀ ਹੈ।
ਪੜ੍ਹ ਕੇ ਭਾਵੁਕ ਹੋ ਜਾਂਦਾ। ਧੰਨਵਾਦ ਜੀ। ਕੋਈ ਗੱਲ ਨਹੀਂ।
ਮੈਂ ਭੋਗਪੁਰ ਵਾਸੀਆਂ ਦਾ ਕਦੀ ਵੀ ਦੇਣਾ ਨਹੀਂ ਦੇ ਸਕਦਾ। ਇੰਨਾ ਮੈਨੂੰ ਪ੍ਰੇਮ ਦਿੱਤਾ, ਬਹੁਤ ਜ਼ਿਆਦਾ। ਗਲੀ ਗਲੀ ਦੇ ਵਿੱਚ ਦੁਕਾਨਦਾਰਾਂ ਨੇ, ਸਾਰਿਆਂ ਨੇ ਮੈਨੂੰ ਪ੍ਰੇਮ ਦਿੱਤਾ। ਇਸ ਕਰਕੇ ਮੈਂ ਭੋਗਪੁਰ ਵਾਸੀਆਂ ਦਾ ਕਦੀ ਵੀ ਦੇਣਾ ਨਹੀਂ ਦੇ ਸਕਦਾ। ਬਾਕੀ ਅਫਸਰ ਸਾਹਿਬਾਨਾਂ ਦਾ ਵੀ ਮੈਂ ਦੇਣਾ ਨਹੀਂ ਦੇ ਸਕਦਾ, ਇੰਨਾ ਮੈਨੂੰ ਪ੍ਰੇਮ ਦਿੱਤਾ ਹੈ। ਧੰਨਵਾਦ।
ਕੋਈ ਵੀ ਮਹਿਸੂਸ ਨਹੀਂ ਕਰਾਇਆ ਕਿ ਮੈਂ ਅਫਸਰ ਹੈਗਾ ਆ ਜਾਂ ਕਿੱਦਾਂ ਹੈਗਾ, ਤੇ ਬਹੁਤ ਵਧੀਆ ਰਿਹਾ ਹੈਗਾ ਆ। ਤੇ ਮੈਂ ਸਰ ਉਹਨਾਂ ਨੂੰ ਇੱਕ ਵਾਰੀ ਫੇਰ ਰਿਕੁਐਸਟ ਕਰਾਂਗੀ ਕਿ ਸਰ, ਤੁਸੀਂ ਆਉਂਦੇ ਰਹਿਣਾ ਹੈਗਾ, ਤੇ ਸਾਨੂੰ ਮਤਲਬ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ ਇਹਨਾਂ ਤੋਂ। ਬੜਾ ਪੇਸ਼ੈਂਸਲੀ ਜਿੱਦਾਂ ਇਹ ਕੰਮ ਕਰਦੇ ਹੈਗੇ ਆ ਕਿ ਕਿੱਦਾਂ ਕੰਮ ਕਰਨਾ, ਕਿੱਦਾਂ ਆਪਾਂ ਹੈਗਾ ਹੈ ਨਾ। ਤੇ thank you so much sir, ਤੁਸੀਂ ਆਉਂਦੇ ਰਹਿਣਾ ਹੈ। ਠੀਕ ਹੈ ਸਰ।
ਬਹੁਤ ਮਿਹਨਤ ਕੀਤੀ ਹੈ ਔਰ ਮੇਰੇ ਨਾਲ ਸ਼ਾਮ 'ਚ ਅਸੀਂ ਬਹੁਤ ਮੋਢੇ ਨਾਲ ਮੋਢਾ ਸਾਥ ਦੇ ਕੇ ਕੰਮ ਕੀਤਾ ਹੈਗਾ। ਜਿਹੜਾ ਅਸੀਂ ਇੱਕ ਦੂਜੇ ਨੂੰ ਕੰਮ ਕਰਨਾ ਤੇ ਸਰ ਆਹ ਕੰਮ ਕਰਨਾ, ਇਹਨੇ ਕਹਿਣਾ ਭਾਈ ਹੋ ਜਾਊਗਾ, ਔਰ ਮੈਂ ਇੱਥੇ ਚਲਿਆ ਕਹਿਣਾ ਮੇਰੇ ਆਉਂਦੇ ਨੂੰ ਕੰਮ ਹੋ ਗਿਆ, ਇਹਨੇ ਕਹਿਣਾ ਹੋ ਗਿਆ ਸਰ। ਔਰ ਅਸੀਂ ਅੱਜ ਇਹਨਾਂ ਨੂੰ ਰਿਟਾਇਰਮੈਂਟ ਤੇ ਕਰ ਬਹੁਤ ਹੀ ਛੱਡ ਨਹੀਂ ਸਕਦੇ ਹੈਗੇ, ਬਹੁਤ ਦਿਲ ਉਸ ਤਰ੍ਹਾਂ ਹੋ ਰਿਹਾ ਹੈਗਾ। ਔਰ ਇਹੋ ਜਿਹੇ ਅਫਸਰ ਸਾਨੂੰ, ਭਰਾ ਸਾਨੂੰ ਲੱਭਣੇ ਨਹੀਂ ਹੈਗੇ। ਔਰ ਇਹਨਾਂ ਕੰਮ ਕਰਨ ਤੇ ਬਹੁਤ ਮਨ ਨੂੰ ਖੁਸ਼ ਹੁੰਦੀ ਸੀ, ਸ਼ਾਂਤੀ ਹੁੰਦੀ ਸੀਗੀ ਔਰ ਇਹਨੇ ਬਹੁਤ ਸਾਡਾ ਸਾਥ ਦਿੱਤਾ ਹੈ। ਔਰ ਹਮੇਸ਼ਾ ਗਾਮ ਸਾਹਿਬ ਨੂੰ ਇਹੀ ਉਮੀਦ ਕਰਦੇ ਹਾਂ ਕਿ ਉਹ ਸਾਡੇ ਦੋਨਾਂ ਦਫ਼ਤਰਾਂ ਨਾਲ ਇਹ ਸਾਥ ਦਿੰਦੇ ਰਹਿਣਗੇ, ਜੋ ਲੋੜ ਪਵੇ ਤਾਂ ਸੱਦਣਾ। ਧੰਨਵਾਦ ਸਰ।
ਸੁਭਾਗਾਂ ਭਰਿਆ ਦਿਨ ਆ। ਸਾਡੇ ਐਸਆਈ ਸਾਹਿਬ ਦਿਨੇਸ਼ ਜੀ ਅੱਜ ਰਿਟਾਇਰ ਹੋ ਰਹੇ ਆ। ਪਰਮਾਤਮਾ ਇਹਨਾਂ ਨੂੰ ਸਦਾ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਇਹਨਾਂ ਨੇ ਜਿੰਨੀ ਵੀ ਸਰਵਿਸ ਕੀਤੀ ਆ, ਉਹ ਬੇਦਾਗ ਕੀਤੀ ਆ। ਅਸੀਂ ਸ਼ਾਮ 84 ਵੀ ਇਕੱਠੇ ਰਹੇ ਆ, ਭੋਗਪੁਰ ਵੀ ਹੁਣ ਇਕੱਠੇ ਹੋਏ ਆ। ਇਹਨਾਂ ਨੇ ਹਮੇਸ਼ਾ ਤਨਦੇਹੀ ਨਾਲ, ਇਮਾਨਦਾਰੀ ਨਾਲ ਆਪਣੀ ਜੌਬ ਕੀਤੀ ਆ। ਅੱਜ ਇਹ ਦਿਨ ਰਿਟਾਇਰਮੈਂਟ ਦਾ ਆਇਆ, ਜਿਹੜਾ ਹਰੇਕ ਬੰਦੇ ਦੇ ਕਰਮਾਂ 'ਚ ਨਹੀਂ ਹੁੰਦਾ। ਅੱਜ ਇਹਨਾਂ ਨੂੰ ਪਰਮਾਤਮਾ ਨੇ ਦਿਨ ਲਿਆਂਦਾ। ਤੇ ਬਹੁਤ ਬਹੁਤ ਮੁਬਾਰਕਾਂ ਇਹਨਾਂ ਦੇ ਪਰਿਵਾਰ ਨੂੰ, ਬਹੁਤ ਬਹੁਤ ਮੁਬਾਰਕਾਂ। ਤੇ ਪਰਮਾਤਮਾ ਆਉਣ ਵਾਲਾ ਸਮਾਂ ਇਹਨਾਂ ਦਾ ਬਹੁਤ ਹੀ ਖੁਸ਼ੀਆਂ ਭਰਿਆ ਬਤੀਤ ਹੋਵੇ, ਇਹੀ ਸਾਡੀ ਆਸ ਆ, ਪਰਮਾਤਮਾ ਦੇ ਚਰਨਾਂ 'ਚ ਅਰਦਾਸ ਆ। ਸਾਰਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਇੱਕ ਮੁਲਾਜ਼ਮ ਜਦੋਂ ਨੌਕਰੀ ਵਿੱਚ ਆਉਂਦਾ ਹੈ ਨਾ, ਉਹਨੂੰ ਕੁਝ ਨਹੀਂ ਪਤਾ ਹੁੰਦਾ ਵੀ ਕੰਮ ਕਿੱਦਾਂ ਹੁੰਦੇ, ਇੱਥੇ ਆ ਕੇ ਸਾਰਾ ਕੁਝ ਸਿੱਖਦਾ ਹੈ। ਜਦੋਂ ਕੰਮ ਸ਼ੁਰੂ ਹੁੰਦੇ ਆ, ਸਾਰਿਆਂ ਨਾਲੋਂ ਪਹਿਲਾਂ ਉਹਦੀ ਇੱਕ ਸਰਵਿਸ ਬੁੱਕ ਲਿਖੀ ਜਾਂਦੀ ਹੈ। ਸਰਵਿਸ ਬੁੱਕ ਤੇ ਜਦੋਂ ਹੀ ਲਿਖੀ ਜਾਂਦੀ ਹੈ, ਪਹਿਲਾਂ ਉਹਦੀ ਜੁਆਇਨਿੰਗ ਮਿਤੀ ਤੇ ਫਿਰ ਉਹਦੀ ਰਿਟਾਇਰਮੈਂਟ ਦੀ ਮਿਤੀ ਲਿਖ ਦਿੱਤੀ ਜਾਂਦੀ ਹੈ। ਉਹ ਮਿਤੀ ਵੈਸੇ ਤਾਂ ਉੱਦਾਂ ਸਾਰਿਆਂ ਤੇ ਲਿਖੀ ਹੁੰਦੀ ਹੈ, ਪਰ ਉਹ ਮਿਤੀ ਕਿਸੇ ਨਾ ਕਿਸੇ ਟਾਈਮ ਬਾਅਦ ਵਿੱਚ ਉਹ ਆਉਂਦੀ ਹੈ। ਉਹ ਜਦੋਂ ਆਉਂਦੀ ਹੈ, ਉਹਦੀ ਸਰਵਿਸ ਖਤਮ ਹੁੰਦੀ ਹੈ, ਭਾਵੁਕ ਤਾਂ ਬੰਦਾ ਹਰੇਕ ਕੋਈ ਹੋ ਜਾਂਦਾ ਹੈ। ਤੇ ਇਹ ਮਿਤੀ ਜਿਹੜੀ ਰਿਟਾਇਰਮੈਂਟ ਦੀ ਹੈ, ਅਸੀਂ ਇਹੀ ਕਹਿੰਦੇ ਹਾਂ ਵੀ ਚਲੋ ਜੇ ਤੁਸੀਂ ਇੰਨੀ ਲੰਬੀ ਸਫ਼ਰ ਕਰਕੇ ਹੁਣ ਰਿਟਾਇਰਮੈਂਟ ਵਾਲੀ ਮਿਤੀ ਤੇ ਆਏ ਹੋ ਤੇ ਖੁਸ਼ੀ ਨਾਲ ਰਿਟਾਇਰ ਹੋਵੋ, ਮਨ 'ਚ ਕੋਈ ਵੀ ਭਾਵਨਾ ਨਹੀਂ ਰੱਖਣੀ ਬੁਰੀ। ਤੇ ਉਸ ਤੋਂ ਇਲਾਵਾ ਲੰਬੇ ਸਮੇਂ ਤੱਕ ਪੈਨਸ਼ਨ ਲਵੋ, ਸਾਡੇ ਵੱਲੋਂ ਸ਼ੁਭਕਾਮਨਾ ਹੈ ਤੁਹਾਨੂੰ, ਤੇ ਤੰਦਰੁਸਤੀ ਰਵੇ, ਬਸ ਇਹੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਈਓ ਸਾਹਿਬਾਨ ਔਰ ਸਟਾਫ ਮੈਂਬਰ, ਬਾਕੀ ਸਾਡੇ ਹੋਰ ਸੱਜਣ ਜਿਹੜੇ ਪਰਿਵਾਰਕ ਮੈਂਬਰ ਨਾਲ ਆਏ ਹੈ, ਉਹਨਾਂ ਨੂੰ ਜੀ ਆਇਆਂ। ਬਾਕੀ ਅੱਜ ਦੀ ਮੁੱਖ ਮਹਿਮਾਨ ਸਾਡੇ ਸ੍ਰੀ ਦਿਨੇਸ਼ ਕੁਮਾਰ ਜੀ ਰਿਟਾਇਰਮੈਂਟ ਹੋਣ ਉਪਰੰਤ ਅੱਜ ਡਿਊਟੀ ਤੋਂ ਫਾਰਗ ਹੋ ਰਹੇ ਆ ਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਇੱਕ ਮੈਂ ਗੱਲ ਜ਼ਰੂਰ ਕਹਿਣੀ ਚਾਹੁੰਦਾ, ਦੁਨੀਆ ਵਿੱਚ ਜੇ ਕੋਈ ਸਿੱਖਦਾ ਤੇ ਉਹ ਮੁਸ਼ਕਲ ਦੀ ਘੜੀ ਤੋਂ ਸਿੱਖਦਾ ਆ, ਆਪਣੇ ਆਪ ਨਹੀਂ ਕੋਈ ਸਿੱਖਦਾ। ਵੀ ਜਦੋਂ ਮੁਸ਼ਕਲ ਆਉਂਦੀ ਆਦਮੀ ਵਿੱਚ, ਉਦੋਂ ਹੀ ਇਹ ਸਿੱਖਦਾ। ਪਰ ਇਹਨਾਂ ਨੇ ਆਪਣੀ ਨੌਕਰੀ ਦੌਰਾਨ ਜਿੱਦਾਂ ਕੰਮ ਕੀਤਾ, ਜਿੱਦਾਂ ਸ਼ਹਿਰ ਵਾਸੀਆਂ ਦਾ ਪਿਆਰ, ਸਟਾਫ ਦਾ ਪਿਆਰ, ਬਾਕੀ ਸਾਡੇ ਨਾਲ ਵੀ ਜ਼ਾਬਤਾ ਰਿਹਾ ਇਹਨਾਂ ਦਾ ਜ਼ਾਬਤਾ, ਬਹੁਤ ਵਧੀਆ ਕੰਮ ਕੀਤਾ ਆ। ਤੇ ਜਿਹੜਾ ਆਦਮੀ ਜਾਂ ਮਹਿਮਾਨ ਆਪਣੇ ਕਰਮਚਾਰੀ ਮਿਊਨਿਸਪਲ ਕੌਂਸਲ ਵਿੱਚ ਕੰਮ ਕਰ ਜਾਵੇ, ਮੇਰਾ ਖਿਆਲ ਜ਼ਿੰਦਗੀ ਦੇ ਵਿੱਚ ਕਿਤੇ ਵੀ ਹਾਰ ਨਹੀਂ ਮੰਨੇਗਾ। ਔਰ ਬਹੁਤ ਵਧੀਆ ਕੰਮ ਕੀਤਾ ਹੈ। ਮਿਊਨਿਸਪਲ ਕਮੇਟੀ ਦੀ ਨੌਕਰੀ ਕਰਨੀ ਬਹੁਤ ਮੁਸ਼ਕਲ ਹੈ। ਪਹਿਲਾਂ ਰਕੇਸ਼ ਕੁਮਾਰ ਜੀ ਨੇ ਦੱਸਿਆ ਹੈ ਕਿ ਸਰਕਾਰਾਂ ਕੀ ਕਰਦੀਆਂ, ਹੋਰ ਕੀ ਕਰਦੇ ਆ, ਪਰ ਲੇਕਿਨ ਸਾਡੇ ਕਾਉਂਸਲਰ ਦੀ ਨੌਕਰੀ ਕਰਨੀ ਬਹੁਤ ਅੱਜ ਦੇ ਜ਼ਮਾਨੇ 'ਚ ਬਹੁਤ ਔਖੀ ਹੈ। ਮੈਂ ਸ਼੍ਰੀ ਦਿਨੇਸ਼ ਕੁਮਾਰ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਤੁਹਾਡੇ ਦਰਸ਼ਨ ਕਰਨੇ ਦਾ, ਦਰਸ਼ਨ ਕਰਕੇ ਮਨ ਨੂੰ ਸਕੂਨ ਮਿਲਿਆ ਵੀ ਇਸ ਤਰ੍ਹਾਂ ਦੇ ਮੁਲਾਜ਼ਮ ਜਿਹੜੇ ਆ, ਉਹ ਹੋਣੇ ਚਾਹੀਦੇ ਆ। ਆਪਸ ਦੇ ਵਿੱਚ ਕੋਈ ਵੀ ਵੈਰ ਵਿਰੋਧ ਵਾਲੀ ਗੱਲ ਨਹੀਂ। ਸਾਰਿਆਂ ਦੇ ਜਿੰਨਿਆਂ ਨੇ ਵੀ ਜਿੰਨੇ ਵੀ ਲਫ਼ਾਜ਼ ਕਹੇ ਆ, ਬਹੁਤ ਵਧੀਆ, ਬੜੇ ਸੁਚੱਜੇ ਢੰਗ ਦੇ ਨਾਲ ਮਿਲ ਵਰਤਣ ਵਾਲੇ ਤੇ ਅਗਾਂਹ ਵਧੂ ਸੋਚ ਵਾਲੇ ਗੱਲ ਕੀਤੀ ਹੈਗੀ ਹੈ। ਇਹੋ ਜਿਹਾ ਸਭ ਤੋਂ ਜ਼ਿਆਦਾ ਮੈਂ ਇਹ ਕਹਾਂਗਾ ਵੀ ਆਪਣੇ ਘਰ ਨੂੰ ਛੱਡ ਕੇ ਜਿੱਥੇ ਅਸੀਂ ਸਰਵਿਸ ਕਰਦੇ ਹਾਂ, ਉਹ ਸਾਡਾ ਸਭ ਤੋਂ ਵੱਡਾ ਪਰਿਵਾਰ ਹੈ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਜਿੱਥੇ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ ਹਾਂ, ਉਹ ਹੀ ਸਾਡਾ ਪਰਿਵਾਰ ਹੈ। ਬਾਕੀ ਘਰ ਜਾਂਦੇ ਹਾਂ, ਰੋਟੀ ਖਾਈ ਦੀ ਆ, ਸੌਂ ਜਾਈਦਾ ਨਹਾ ਧੋ ਕੇ, ਉਹ ਸਾਡੀ ਵੱਖਰੀ ਜਿਹੜੀ ਜ਼ਿੰਦਗੀ ਹੈਗੀ ਆ। ਪਰ ਰਿਟਾਇਰਮੈਂਟ ਤੋਂ ਬਾਅਦ ਜਿਹੜੀ ਜ਼ਿੰਦਗੀ ਗਾਹਾਂ ਸ਼ੁਰੂਆਤ ਕਰਨੀ ਹੈ, ਉਹ ਹਰ ਇਨਸਾਨ ਜਿਹੜਾ ਆ ਉਹ ਆਪਣੇ ਹਿਸਾਬ ਦੇ ਨਾਲ ਕਰਦਾ। ਸੋ ਮੈਂ ਭਾਈ ਸਾਹਿਬ ਨੂੰ ਵੀ ਤੇ ਹੋਰ ਵੀ ਜਿਹੜੇ ਰਿਟਾਇਰ ਹੋਏ ਵੀ ਆ, ਜਿਹੜੇ ਹੋਣ ਵਾਲੇ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਆਪਣੀ ਜ਼ਿੰਦਗੀ ਨੂੰ ਇੰਨਾ ਕੁ ਬਿਜੀ ਰੱਖੋ ਕਿ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਆਵੇ ਹੀ ਨਾ। ਜਦੋਂ ਆਪਾਂ ਵਿਹਲੇ ਰਹਿੰਦੇ ਆ ਨਾ, ਫਿਰ ਸਾਡੇ ਸਰੀਰ ਨੂੰ ਜਿਹੜੇ ਦੁੱਖ ਤਕਲੀਫ ਆਉਂਦੇ ਆ। ਸੋ ਇੰਨੀਆਂ ਕੁ ਗੱਲਾਂ ਕਹਿੰਦਾ ਹੋਇਆ ਮੈਂ ਸਾਰੇ ਸਟਾਫ ਦਾ ਤੇ ਨਾਲ ਆਇਆਂ ਦਾ ਸਾਰਿਆਂ ਦਾ ਧੰਨਵਾਦੀ ਹਾਂ। ਸੋ ਆਪਾਂ ਇਸੇ ਤਰ੍ਹਾਂ ਮਿਲ ਕੇ ਜਿਹੜੀ ਹੈ ਅਗਲੀ ਜ਼ਿੰਦਗੀ ਜਿਹੜੀ ਹੈ ਉਹ ਬਤੀਤ ਕਰੀਏ। ਸਾਰਿਆਂ ਦਾ ਧੰਨਵਾਦ ਹੈ। Thank you.